ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਵਜ਼ੀਫਾ ਦੱਸਾਂਗਾ, ਇੱਕ ਅਜਿਹਾ ਅਮਲ ਦੱਸਾਂਗਾ ਜਿਸ ਦੇ ਨਾਲ ਤੁਹਾਡੇ ਸਾਰੇ ਹੀ ਦੁੱਖ, ਦਰਦ, ਤਕਲੀਫਾਂ ਦੂਰ ਹੋ ਜਾਣਗੇ। ਦੋਸਤੋ, ਤੁਸੀਂ ਕੁਝ ਨਹੀਂ ਕਰਨਾ, ਕੋਈ ਸਿੱਧੀ ਕਰਨ ਦੀ ਜ਼ਰੂਰਤ ਨਹੀਂ, ਕੋਈ ਸਾਧਨਾ ਕਰਨ ਦੀ ਜ਼ਰੂਰਤ ਨਹੀਂ, ਕੋਈ 41 ਦਿਨ ਦਾ ਚਿੱਲਾ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਸਿਰਫ ਇਸ ਛੋਟੇ ਜਿਹੇ ਕਲਮੇ ਦਾ ਜਾਪ ਕਰਨਾ ਹੈ, ਜਿਸ ਦੇ ਨਾਲ ਤੁਹਾਡੀ ਦੁਆ ਫਰਿਆਦ, ਤੁਹਾਡੀ ਅਰਜ਼ ਉਸ ਅੱਲਾਹ ਤਾਲਾ ਦੇ ਦਰਘਰ ਵਿੱਚ ਪਹੁੰਚੇਗੀ ਅਤੇ ਤੁਹਾਨੂੰ ਦੁੱਖਾਂ ਤਕਲੀਫਾਂ ਤੋਂ ਛੁਟਕਾਰਾ ਮਿਲੇਗਾ। ਤੁਹਾਡੀਆਂ ਸਾਰੀਆਂ ਹੀ ਮੁਸੀਬਤਾਂ, ਦੁੱਖ, ਦਰਦ ਖਤਮ ਹੋ ਜਾਣਗੇ। ਤੁਹਾਡੀ ਕੋਈ ਵੀ ਮੁਸੀਬਤ ਹੋਵੇ, ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਹੋਵੇ, ਉਸ ਦਾ ਹੱਲ ਤੁਹਾਨੂੰ ਮਿਲੇਗਾ ਅਤੇ ਅੱਲਾਹ ਤਾਲਾ ਦੀ ਤੁਹਾਡੇ 'ਤੇ ਰਹਿਮਤ ਹੋਵੇਗੀ, ਕਿਰਪਾ ਹੋਵੇਗੀ, ਤੁਹਾਡੇ 'ਤੇ ਨੂਰ ਬਰਸੇਗਾ ਅੱਲਾਹ ਤਾਲਾ ਦਾ ਅਤੇ ਤੁਹਾਨੂੰ ਸਾਰੇ ਹੀ ਦੁੱਖਾਂ ਦਰਦਾਂ ਤੋਂ ਨਿਜਾਤ ਮਿਲੇਗੀ। ਸੋ ਤੁਹਾਨੂੰ ਪਹਿਲਾਂ ਇਹ ਵਜ਼ੀਫਾ, ਇਹ ਅਮਲ ਦੱਸੀਏ। ਆਪ ਸਭ ਨੇ ਇਸ ਅਮਲ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਅੱਵਲ ਸੇਵੀਏ ਰੱਬ ਨੂੰ, ਦੂਜਾ ਨਬੀ ਰਸੂਲ, ਬੇਟਾ ਜਾਇਆ ਆਮਨਾ, ਧਰਿਆ ਨਾਮ ਰਸੂਲ। ਚੌਂ ਕੂੰਟਾਂ ਵਿੱਚ ਮੰਨਿਆ, ਦਰਗਾਹ ਹੋਈ ਮਨਜ਼ੂਰ। ਦਾੜਾ ਮੇਰੇ ਪੀਰ ਦਾ, ਉੱਤੇ ਬਰਸੇ ਨੂਰ। ਮੈਂ ਸੱਚੇ ਨਬੀ ਨੂੰ ਸਿਮਰਦਾ, ਮੇਰੇ ਸਭ ਦੁੱਖ ਕਰ ਦੋ ਦੂਰ। ਦੋਸਤੋ, ਇਹ ਹੈ ਵਜ਼ੀਫਾ। ਮੈਂ ਇਸ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ, ਆਪ ਸਭ ਨੇ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਅੱਵਲ ਸੇਵੀਏ ਰੱਬ ਨੂੰ, ਦੂਜਾ ਨਬੀ ਰਸੂਲ, ਬੇਟਾ ਜਾਇਆ ਆਮਨਾ, ਧਰਿਆ ਨਾਮ ਰਸੂਲ। ਚੌਂ ਕੂੰਟਾਂ ਵਿੱਚ ਮੰਨਿਆ, ਦਰਗਾਹ ਹੋਈ ਮਨਜ਼ੂਰ। ਦਾੜਾ ਮੇਰੇ ਪੀਰ ਦਾ, ਉੱਤੇ ਬਰਸੇ ਨੂਰ। ਮੈਂ ਸੱਚੇ ਨਬੀ ਨੂੰ ਸਿਮਰਦਾ, ਮੇਰੇ ਸਭ ਦੁੱਖ ਕਰ ਦੋ ਦੂਰ। ਦੋਸਤੋ, ਇਹ ਹੈ ਵਜ਼ੀਫਾ। ਇਸ ਵਜ਼ੀਫੇ ਨੂੰ ਪੜ੍ਹਨ ਦੀ ਜਿਹੜੀ ਵਿਧੀ ਹੈ, ਉਸ ਵਿਧੀ ਨੂੰ ਸੁਣ ਲਵੋ। ਤੁਸੀਂ ਇਸ ਵਜ਼ੀਫੇ ਨੂੰ ਜਦੋਂ ਵੀ ਪੜ੍ਹਨਾ ਹੈ, ਸਵੇਰ ਦੇ ਸਮੇਂ ਪੜ੍ਹ ਸਕਦੇ ਹੋ, ਸ਼ਾਮ ਦੇ ਸਮੇਂ ਪੜ੍ਹ ਸਕਦੇ ਹੋ, ਜਦੋਂ ਵੀ ਤੁਹਾਡਾ ਟਾਈਮ ਲੱਗੇ ਉਸ ਵੇਲੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਹੋ। ਸਵੇਰੇ ਸ਼ਾਮ ਦਾ ਸਮਾਂ ਇਸ ਲਈ ਕਿਹਾ ਕਿਉਂਕਿ ਹਰ ਕੋਈ ਸਵੇਰੇ ਅਤੇ ਸ਼ਾਮ ਨੂੰ ਧੂਪ ਬੱਤੀ ਕਰਦਾ ਆ, ਚਿਰਾਗ ਬੱਤੀ ਕਰਦਾ ਹੈ, ਤਾਂ ਉਸ ਵੇਲੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਹੋ। ਇਸ ਵਜ਼ੀਫੇ ਨੂੰ ਪੜ੍ਹਨ ਲਈ ਸਭ ਤੋਂ ਪਹਿਲਾਂ ਤੁਸੀਂ ਅੱਵਲ ਤੇ ਆਖਿਰ ਵਿੱਚ 3 ਵਾਰ ਦਰੂਦ ਪਾਕ ਪੜ੍ਹਨਾ ਹੈ, ਯਾਨੀ ਕਿ ਜਦੋਂ ਇਸ ਵਜ਼ੀਫੇ ਨੂੰ ਪੜ੍ਹਨਾ ਹੈ ਉਸਦੇ ਸਟਾਰਟਿੰਗ ਵਿੱਚ ਪਹਿਲਾਂ ਤੁਸੀਂ 3 ਵਾਰ ਦਰੂਦ ਪਾਕ ਪੜ੍ਹਨਾ ਹੈ, ਸੱਲੱਲਾਹੁ ਤਾਲਾ ਅਲੈਹਿ ਵ ਆਲਿਹੀ ਵਸੱਲਮ। ਇਹ ਸਭ ਤੋਂ ਛੋਟਾ ਦਰੂਦ ਪਾਕ ਹੈ, ਇਹ ਵੀ ਪੜ੍ਹ ਸਕਦੇ ਹੋ, ਜਾਂ ਫਿਰ ਤੁਹਾਨੂੰ ਜਿਹੜਾ ਦਰੂਦ ਪਾਕ ਆਉਂਦਾ ਹੈ ਤੁਸੀਂ ਉਹ ਪੜ੍ਹ ਲੈਣਾ ਹੈ। ਸ਼ੁਰੂ ਵਿੱਚ ਵੀ ਉਹੀ ਦਰੂਦ ਪਾਕ ਪੜ੍ਹਨਾ ਹੈ ਅਤੇ ਲਾਸਟ ਵਿੱਚ ਵੀ ਉਹੀ ਦਰੂਦ ਪਾਕ ਪੜ੍ਹਨਾ ਹੈ ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ। ਅਤੇ ਇਸ ਵਜ਼ੀਫੇ ਦਾ 101 ਵਾਰ ਜਾਪ ਕਰਨਾ ਹੈ। ਇਸ ਤੋਂ ਵੱਧ ਵੀ ਕਰ ਸਕਦੇ ਹੋ, ਪਰ ਘੱਟ ਤੋਂ ਘੱਟ 101 ਵਾਰ ਹੋਣਾ ਚਾਹੀਦਾ ਹੈ, ਇਸ ਤੋਂ ਘੱਟ ਨਹੀਂ ਹੋਣਾ ਚਾਹੀਦਾ, ਵੱਧ ਜਿੰਨਾ ਮਰਜ਼ੀ ਹੋ ਜਾਵੇ। ਦੋਸਤੋ, ਬਹੁਤ ਹੀ ਪਾਵਰਫੁਲ ਇਹ ਅਮਲ ਹੈ, ਇਸ ਦਾ ਅਸਰ ਤੁਹਾਨੂੰ ਜ਼ਰੂਰ ਦਿਖਾਈ ਦੇਵੇਗਾ। ਤੁਹਾਡੀ ਜ਼ਿੰਦਗੀ ਵਿੱਚ ਕੋਈ ਪੈਸੇ ਦੀ ਤੰਗੀ ਹੋਵੇਗੀ, ਕੋਈ ਘਰ ਦੇ ਵਿੱਚ ਲੜਾਈਆਂ ਝਗੜੇ ਰਹਿੰਦੇ ਹੋਣਗੇ, ਪੈਸੇ ਵਿੱਚ ਬਰਕਤ ਨਾ ਹੋਊਗੀ, ਪੈਸੇ ਦਵਾਈਆਂ ਦਾਰੂਆਂ 'ਤੇ ਲੱਗਦੇ ਹੋਣਗੇ, ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰਦੇ ਹੋਣਗੇ, ਤੁਹਾਨੂੰ ਇੱਦਾਂ ਦੀਆਂ ਸਾਰੀਆਂ ਮੁਸ਼ਕਲਾਵਾਂ ਤੋਂ ਛੁਟਕਾਰਾ ਮਿਲੇਗਾ। ਸੋ ਦੋਸਤੋ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।